ਥੱਲੇ ਬਹੁਤ ਬੁਰਾ ਹਾਲ ਆ, ਤੇਲ ਡੁੱਲਿਆ ਪਿਆ ਵੀਰੇ ਸ਼ਰਮਾ ਸਾਹਿਬ, ਕਿਉਂਕਿ ਮੇਰਾ ਧਰਮ ਆ, ਮੈਂ ਆਪਣੇ ਹਿਸਾਬ ਨਾਲ ਕਰਨਾ। ਮੈਂ ਲੋਕਾਂ ਨੂੰ ਕਹਿਣਾ ਵੀ ਜੰਡੀ ਤੇ ਤੇਲ ਨਾ ਪਾਓ। ਇੱਕ ਬੁੜੀਆਂ ਹੋਣੇ ਵੀ ਮੈਂ ਲੜ ਕੇ ਹਟਿਆ, ਮੈਂ ਕਿਹਾ ਬੀਬੀ ਤੇਲ ਪਾਉਣ ਨਾਲ ਕੀ ਫਾਇਦਾ ਹੁੰਦਾ? ਕਹਿੰਦੇ ਭਾਈ ਇਹ ਵਰ ਦਿੰਦਾ ਖੇਤਰਫਲ। ਮੈਂ ਕਿਹਾ ਕਿੱਥੇ ਲਿਖਿਆ ਹੋਇਆ? ਕਹਿੰਦੇ ਬਾਬਾ ਬਹੁਤਾ ਨਾ ਬੋਲ, ਕਹਿੰਦੇ ਆ ਸਾਡੀਆਂ ਬੜੀਆਂ ਵਡੇਰਨਾ ਕਰਨੀਆਂ ਆਉਂਦੀਆਂ ਨੇ, ਕਹਿੰਦੇ ਉਹ ਦੱਸਦੀਆਂ ਨੇ। ਮੈਂ ਕਿਹਾ ਕਦੇ ਉਹਨਾਂ ਨੂੰ ਪੁੱਛਿਆ ਕਿ ਖੇਤਰਪਾਲ ਦੇ ਮਹਾਰਾਜ ਨੇ ਇਹ ਜੰਡੀ ਦੇ ਵਿੱਚ ਕਿਉਂ ਪੂਜੇ ਜਾਂਦੇ ਨੇ, ਕੀ ਇਹਨਾਂ ਤੇ ਤੇਲ ਪਾਉਣਾ ਗੁਨਾਹ ਹੈ ਜੰਡੀ ਤੇ? ਕਿਉਂਕਿ ਇਹ ਦਰਖਤ ਆ, ਜੜ ਜੂਨੀ ਹੈ ਸ਼ਰਮਾ ਸਾਹਿਬ।
ਅੱਛਾ ਜੀ।
ਮੈਂ ਵੀ ਪਾ ਕੇ ਜਾਂਦਾ ਰਿਹਾ 90-94 ਵਿੱਚ ਇਹਦੇ, ਮੈਨੂੰ ਪਤਾ ਨਹੀਂ ਸੀ ਵੀ ਇਹਦਾ ਦੁੱਖ ਹੁੰਦਾ। ਪਹਿਲਾਂ ਮੈਂ ਵੀ ਭੇਡ ਚਾਲ ਵਿੱਚ ਸੀਗਾ, ਪਰ ਮੈਂ ਯਾਰ ਲੰਘਦਾ ਸੀ ਬਾਈ ਇੱਥੋਂ ਨੌਲੜੀ ਤੋਂ ਖੰਨੇ, ਮੈਂ ਇੱਥੇ 94-90 ਚ ਲੰਘਦਾ ਰਿਹਾ, ਮੈਂ ਪਲੱਸ 2 ਕੀਤੀ ਆ। ਮੈਂ ਕਹਿੰਦਾ ਸੀ ਯਾਰ ਬਾਹਮਣ ਕਹੇ ਜੇ ਨੇ ਇਹ ਤੇਲ ਪਾਈ ਜਾਂਦੇ ਨੇ ਜੰਡੀਆਂ ਤੇ ਹਨਾ, ਪਰ ਮੈਂ ਕਿਹਾ ਆਪਾਂ ਨੇ ਕੀ ਲੈਣਾ ਤੇਰਾ ਕਹਿਣਾ। ਤੇ ਫੇਰ ਮੇਰਾ ਉਸਤਾਦ ਨਾਲ ਬ੍ਰਾਹਮਣ ਨਾਲ ਲਿੰਕ ਪੈ ਗਿਆ, ਉਹਨਾਂ ਨੇ ਦੱਸਿਆ ਕਿ ਇੱਥੇ ਬਹੁਤਾ ਲੜੀ ਨਾ, ਇੱਥੇ ਦੁਨੀਆ ਕਹਿੰਦੇ ਤੈਨੂੰ ਕੁੱਟਣਗੇ। ਮੈਂ ਹੁਣ ਜਦੋਂ ਮੇਰੇ ਤੋਂ ਹੁੰਦਾ ਨਹੀਂ ਭਾਈ, ਜਿਵੇਂ ਹੁਣ ਤੇਰੀ ਡਿਊਟੀ ਆ ਤੇ ਤੂੰ ਗੰਦ ਵਿੱਚ ਥੋੜੋ ਬੈਠੇਗਾ।
ਹਾਂਜੀ ਬਿਲਕੁਲ।
ਇੱਥੇ ਬੱਕਰਾ ਟੰਗ ਦਿੰਦੇ ਨੇ, ਕਹਿੰਦੇ ਰੁੰਡ ਮੁੰਡਾ ਇਹ।
ਅੱਛਾ।
ਮੈਂ ਨਹੀਂ ਚੜ੍ਹਨ ਦਿੰਦਾ, 10-10 ਬੱਕਰੇ ਲੋਕਾਂ ਨੇ ਚਾੜੇ ਨੇ ਵੀਰੇ।
ਅੱਛਾ ਜੀ।
ਮੈਂ ਇੰਨਾ ਝੱਲਿਆ, ਮੈਂ ਕਿਹਾ ਵੀ ਸਾਡਾ ਰੋੜੀ ਹੁੰਦੀ ਕੋਲੇ ਸਾਡੇ, ਮੈਂ ਕਿਹਾ ਵੀ ਇੱਥੇ ਲਾ ਕੇ ਉੱਥੇ ਸੁੱਟ ਦਿਆ ਕਰੋ। ਕਹਿੰਦੇ ਇਹ ਕਬੂਲ ਤਾਂ ਹੋਣਾ ਜੇ ਜੰਡੀ ਦੇ ਉੱਤੇ ਰੱਖਦੇ ਆ। ਮੈਂ ਕਿਹਾ ਵੀ ਚੱਲ ਠੀਕ ਆ, ਮੈਂ ਇਹਦੇ ਥੱਲੇ ਰੋਟੀ ਖਾਣੀ ਆ।
ਹਾਂ।
ਹੁਣ ਤੁਹਾਡੇ ਵਰਗਾ ਆਉਂਦਾ ਵੀ ਪੰਡਤ ਜੀ ਆਹ ਇਹ ਗਲਤ ਕੰਮ ਕਰਾਉਂਦੇ ਹੋ, ਮੈਂ ਉਹਨੂੰ ਕੀ ਕਹੂੰਗਾ ਤੁਹਾਡੇ ਵਰਗਿਆਂ ਨੂੰ, ਮੈਂ ਗਲਤ ਕੰਮ ਕਰਾਉਣਾ? ਮੈਂ ਕਹਿ ਦੇਣਾ ਭਾਈ ਸ਼ਰਮਾ ਸਾਹਿਬ ਜਦ ਮੈਂ ਪਰੇ ਚਲੇ ਜਾਂਦਾ ਇਹ ਜਦ ਤੰਗ ਦਿੰਦੇ ਨੇ ਨਾ। ਫੇਰ ਚਲੋ ਮੰਨ ਲਓ ਤੁਹਾਡੀ ਇੱਛਾ ਹੈ ਪੂਰੀ ਕਰੋ, ਇਹ ਜੇ ਬੱਕਰਾ ਟੰਗਿਆ ਹੁਣ ਮੈਂ ਜੰਡੀ ਤੇ ਚੜ੍ਹ ਕੇ ਥੋੜ੍ਹਾ ਲਾਊਂਗਾ।
ਹਾਂ।
ਇਹ ਲੋਕ ਕਹਿੰਦੇ ਬਾਬਾ ਤੇਰਾ ਤੰਤਰ ਮੰਤਰ ਕਰਿਆ ਹੋਇਆ, ਤੈਂ ਟੰਗਿਆ ਹੋਇਆ। ਉਹ ਮੈਂ ਕਿਹਾ ਮੇਰੀ ਇੱਕ ਬਾਂਹ ਹੈ, ਮੈਂ ਜੰਡੀ ਤੇ ਕਿਵੇਂ ਚੜ੍ਹ ਜੂ? ਫਿਰ ਮੰਨਦੇ ਨੀ ਗੇ। ਇਹ ਭੈਰੋਂ ਦਾ ਖਾਣਾ ਹੈ ਵੀਰੇ, ਹਨਾ, ਖੇਤਰਫਲ ਦਾ ਨਹੀਂ। ਇੱਥੇ ਲਵਾ ਕੇ ਉਹ ਪਰੇ ਕੋਈ ਗਰੀਬ ਖਾ ਲੂ। ਵਧੀਆ ਵੀਰੇ, ਤੁਹਾਨੂੰ ਰੱਬ ਚਲੋ ਫਲ ਦੇਵੇ, ਜੋ ਇੱਛਾ ਸੋਈ ਫਲ ਪਾਵੇ ਉਹਨੂੰ ਮਿਲਦਾ। ਚਲੋ ਠੀਕ ਆ, ਤੁਸੀਂ ਰੈਸਟ ਕਰੋ। ਤੇ ਗਰਮੀ ਸਰਦੀ ਹੋ ਜਾਂਦੀ ਆ ਕਿ ਨਾ, ਇਹ ਮੌਸਮ ਕਦੇ ਠੰਡਾ, ਆਪਾਂ ਉਸ ਹਿਸਾਬ ਨਾਲ ਗਰਮ ਪੀ ਲੈਂਦੇ ਆ। ਇਹ ਸਰੀਰ ਮੌਸਮੀ ਆ, ਇਹ ਤੋਂ ਬਚੋ, ਮਾਸਕ ਲਾਓ ਹਨਾ, ਦੁਰਗੰਧੀ ਤੋਂ ਦੂਰ ਰਹੋ, ਇਹਦਾ ਪਰਹੇਜ਼ ਆ ਵੀਰੇ। ਆਪਾਂ ਕਹਿੰਦੇ ਸਾਡੇ ਕੋਲ ਦਵਾਈ ਨਾ ਲਓ, ਸਾਨੂੰ ਹੱਥ ਨਾ ਦਿਖਾਓ, ਮਾਂ ਪਿਓ ਦੀ ਪਰਿਵਾਰ 'ਚ ਸੇਵਾ ਕਰੋ, ਇਨਸਾਨ ਨੂੰ ਪੂਜੋ, ਮਰੇ ਹੋਇਆਂ ਨੂੰ ਭੂਗ ਘਿਓ ਲਾ ਦਿੰਦੇ ਨੇ ਵੀਰੇ ਮੂੰਹ ਨੂੰ। ਆਪਾਂ ਕਹਿੰਦੇ ਜਿਉਂਦਿਆਂ ਨੂੰ ਪੂਜੋ, ਅਸੀਂ ਬਾਅਦ 'ਚ ਕੀ ਕਰਨਾ ਉਹਨਾਂ ਦਾ ਪੈਸਾ, ਪੈਸਾ ਰੱਖ ਲੈਂਦੇ ਨੇ, ਬਾਕੀ ਉਹਦਾ ਝੱਗਾ ਭੇਜ ਦਿਓ, ਆਹ ਭੇਜ ਦਿਓ, ਬੈੱਡ ਭੇਜ ਦਿਓ, ਉਹਦੀ ਫੋਟੋ ਨਾ ਲਾਓ। ਇਹ ਬੰਦਾ ਤਾਂ ਉਹੀ ਆ।
ਬਿਲਕੁਲ।
ਫੋਟੋ ਤਾਂ ਸ਼ਰਮਾ ਸਾਹਿਬ ਉਹਨਾਂ ਦੀ ਮੇਰੀ ਵੀ ਲੱਗਣੀ ਆ ਉੱਥੇ। ਤੇ ਰੱਬ ਤੋਂ ਡਰ ਵੀਰੇ, ਮੈਂ ਤੁਹਾਡਾ ਇੱਕ ਬੱਚਾ, ਤੇਰਾ ਮੈਂ ਬੜਾ ਭਰਾ ਹਾਂ, ਤਾਂ ਮੈਂ ਵੱਡਾ ਤੇ ਤੂੰ ਛੋਟਾ। ਤੇ ਅਸੀਂ ਬੇਨਤੀ ਕਰਾਂਗੇ ਹੋਲੀ ਦੇ ਵਿੱਚ ਤੇ ਕੱਲ੍ਹ ਨੂੰ ਬਹੁਤ ਯੋਗ ਨੇ, 108 ਯੋਗ ਨੇ। ਅਸੀਂ ਬੇਨਤੀ ਕਰਾਂਗੇ ਵੀ ਸਾਡਾ ਸ਼ਰਮਾ ਸਾਹਿਬ, ਹੋਰ ਵੀ ਮੇਰੇ ਮਿੱਤਰ ਨੇ ਤੇਰੇ ਵਰਗੇ, ਲੱਤਾਂ ਬਾਹਾਂ ਨੇ, ਉਹਨਾਂ ਨੇ ਮੈਨੂੰ ਕਦੇ ਰੱਬ ਨੂੰ ਗਾਲ ਨਹੀਂ ਕੱਢਣ ਦਿੱਤੀ ਵੀ ਰੱਬ ਮਾੜਾ। ਮੈਂ ਕਹਿਣਾ, ਮੇਰਾ ਗੁਰੂ ਕਹਿਣਾ ਹੁੰਦਾ ਸੀ, ਕਹਿੰਦਾ ਤੈਨੂੰ ਇੱਕ ਜਨਾਨੀ ਦੇਤੀ, ਇੱਕ ਬਾਂਹ ਤੈਨੂੰ ਭੈਣ ਭਰਾ ਦੇਤਾ, ਫਿਰ ਮੰਦਰ ਦੇਤਾ। ਮੈਂ ਰੱਬ ਨੂੰ ਕੀ ਕਹਾਂ, ਕੀ ਦੋਸ਼ ਦੇਵਾਂ? ਹਾਂ, ਮੈਨੂੰ ਦੋਸ਼ ਆ ਵੀ ਮੇਰੇ ਸ਼ਰਮਾ ਸਾਹਿਬ ਜਿਹੜੇ ਨੇ ਨਾ, ਉਹ ਸੁਹਾਗਣ ਹੋਣੇ ਚਾਹੀਦੇ ਨੇ।
ਚਲੋ, ਜਦ ਟਾਈਮ ਆਣਾ ਬਾਬਾ ਜੀ, ਹੋ ਹੀ ਜਾਣਾ।
ਨਹੀਂ ਸ਼ਰਮਾ ਸਾਹਿਬ, ਟਾਈਮ ਆਉਣਾ। ਕਈ ਵਾਰੀ ਜਿਵੇਂ ਮਾਵਾਂ ਨਾ, ਉਹਨਾਂ ਦੀਆਂ ਇੱਛਾਵਾਂ ਨੇ, ਅਸੀਂ ਉਹ ਪੂਰੀਆਂ ਕਰਨੀਆਂ ਨੇ। ਸਾਨੂੰ ਤੇਰੇ ਵਿਆਹ ਤੱਕ ਮਤਲਬ ਨਹੀਂ ਹੈਗਾ, ਕਿਉਂਕਿ ਮਾਂ ਨੂੰ ਖੁਸ਼ ਕਰਨਾ ਮੇਥੋਂ ਤਾਂ ਹੋਈ ਨਹੀਂ ਮੇਰੀ ਮਾਂ। ਮੈਂ ਲੋਕਾਂ ਨੂੰ ਕਹਿਣਾ ਵੀ ਮਾਂ ਪਿਓ ਨੂੰ ਮਨਾਓ, ਵੱਡੇ ਦਾ ਸਤਿਕਾਰ, ਛੋਟੇ ਨਾਲ ਪਿਆਰ। ਚੰਗਾ ਸ਼ਰਮਾ ਸਾਹਿਬ, ਫਤਿਹ। 14 ਦੀ ਪੂਰਨਮਾਸ਼ੀ ਤੇ ਗ੍ਰਹਿਣ ਨੇ ਤੇ ਹੋਰ ਵੀ ਆ ਨਾ, ਉਹਦੇ ਨਾਲ ਹੀ ਸ਼ੁੱਕਰ ਨਾਲ ਸ਼ਨੀਦੇਵ ਨੇ। ਆਪਾਂ ਦੋ ਲੰਗਰ ਲਾਉਣੇ ਨੇ, ਇੱਕ ਤਾਂ ਚੌਲ ਮਿੱਠੇ ਰੰਗਲੇ, ਚਲੋ ਕਿਰਪਾ ਹੋਊਗੀ ਤੁਹਾਡੀ, ਹੈ ਨਾ। ਫਿਰ ਉਹ ਕਹਿੰਦੇ ਦੂਜੇ ਦਿਨ ਵੀ ਲਾਓ ਹੋਲਾ ਮਹੱਲਾ ਜਿਹੜਾ ਨਾਲ ਸ਼ਨੀਵਾਰ ਆ ਨਾ, ਕਿਉਂਕਿ ਸ਼ਨੀ ਮਹਾਰਾਜ ਦੇ ਵੀ ਕੁੱਤੇ ਆ ਸਪੈਸ਼ਲਿਸਟ ਕਹਿ ਲਓ। ਅਸੀਂ ਯਾਰ ਮਨਾਉਣਾ ਜਾਣਦੇ ਆ, ਹਲੇ ਮੰਨਿਆ ਨਹੀਂ, ਮੰਨ ਜਾਊਗਾ ਨਾ। ਚੰਗਾ ਸ਼ਰਮਾ ਸਾਹਿਬ, ਫਤਿਹ ਚਾਰੇ ਧਰਮਾਂ ਨੂੰ।